ਮਹਾਰਾਜ ਇਹ ਵੀ ਕਹਿੰਦੇ ਆ, ਸਮਝਾਉਣਾ ਕਰਦੇ, ਕਹਿੰਦੇ ਪ੍ਰਭ ਮੇਰਾ ਸਦ ਨਿਰਮਲਾ, ਮਨ ਨਿਰਮਲ ਪਾਇਆ ਜਾਏ। ਕਹਿੰਦੇ ਜਦੋਂ ਮਨ ਨੂੰ ਨਿਰਮਲ ਕਰ ਲੋਗੇ। ਹੁਣ ਇੱਥੇ ਜਦੋਂ ਅਸੀਂ ਆਉਂਦੇ ਖੇਡ ਦੇ ਵਿੱਚ, ਰਜੋਗੁਣ ਤੇ ਗੇਮ ਸਟਾਰਟ ਹੁੰਦੀ ਆ, ਸਾਡਾ ਮਨ ਤਿੰਨਾਂ ਗੁਣਾਂ ਦੇ ਵਿੱਚ ਘੁੰਮਦਾ ਰਹਿੰਦਾ। ਇੱਥੇ ਸਾਡੇ ਮਨ ਤੇ ਵਿਚਾਰਾਂ ਰੂਪੀ ਮੈਲ ਚੜ੍ਹ ਜਾਂਦੀ ਹੈ। ਜਦੋਂ ਮੈਲ ਚੜ੍ਹਦੀ ਆ, ਜਦੋਂ ਅਸੀਂ ਸਿਮਰਨ ਕਰਦੇ ਆ, ਇੱਕ ਤੇ ਫਿਰ ਉਹ ਮੈਲ ਲਾਹੁਣੀ ਪੈਂਦੀ ਆ। ਜਦੋਂ ਜੀਵ ਬਹੁਤ ਜ਼ਿਆਦਾ ਜੇ ਸਿਮਰਨ ਤੇ ਨਹੀਂ ਚੱਲਿਆ ਹੁੰਦਾ, ਫਿਰ ਉਹ ਸ਼ਬਦ ਦੀ ਵਿਚਾਰ ਦੁਆਰਾ ਉਹਦੀ ਮੈਲ ਲਾਹੀ ਜਾਂਦੀ। ਕਹਿੰਦੇ ਮਨ ਤਨ ਧੋਵੈ ਸ਼ਬਦ ਵਿਚਾਰੀ। ਜਦੋਂ ਉਹਨੂੰ ਸ਼ਬਦ ਦੀ ਵਿਚਾਰ ਸੁਣਾਈ ਜਾਂਦੀ, ਫਿਰ ਉਹਦਾ ਮਨ ਮੰਨਦਾ, ਫਿਰ ਉਹਨੂੰ ਸ਼ਬਦ ਦੇ ਨਾਲ ਜੋੜਿਆ ਜਾਂਦਾ ਗੁਰਮੰਤਰ ਦੇ ਨਾਲ। ਫਿਰ ਗੁਰਮੰਤਰ ਨੂੰ ਜਦੋਂ ਧੁਨ ਦੇ ਅੰਦਰ ਧਿਆਨ ਰੱਖ ਕੇ ਸਿਮਰਨ ਕਰਦਾ, ਉਹਦੇ ਨਾਲ ਮਨ ਦੀ ਮੈਲ ਲੱਥਦੀ। ਫਿਰ ਉਸ ਤੋਂ ਬਾਅਦ ਮਨ ਜਾਂਦਾ ਸੁੰਨ 'ਚ। ਸੁੰਨ ਨੂੰ ਵੀ ਸਰੋਵਰ ਦਾ ਨਾਂ ਦਿੱਤਾ ਗੁਰਬਾਣੀ 'ਚ। ਫਿਰ ਉੱਥੋਂ ਵੇਖੋ ਜਿਹੜੇ ਗੁਰਮੁਖਾਂ ਦਾ ਮਨ ਸੁੰਨ 'ਚ ਸਮਾਉਂਦਾ ਵਾ, ਤੇ ਉਹ ਜਦੋਂ ਸੁੰਨ ਦੇ ਵਿੱਚ ਸਿਮਰਨ ਕਰਕੇ ਅਸੀਂ ਜਾਂਦੇ ਆ, ਤਾਂ ਉਹ ਵੇਖੋ ਕੁਝ ਦੇਰ ਲਈ ਇੱਕ ਨੀਂਦ ਦਾ ਝਟਕਾ ਜਿਹਾ ਆਉਂਦਾ ਵਾ, ਪਰ ਉਹ ਨੀਂਦ ਇੰਨੀ ਸੁੱਖ ਵਾਲੀ ਹੁੰਦੀ ਆ ਵੀ ਕਈ ਵਾਰ ਗੁਰਮੁਖਾਂ ਨੂੰ ਜੇ ਕੋਈ 10-15 ਮਿੰਟ ਉੱਥੇ ਨੀਂਦ ਆ ਜੇ, ਕਈ ਵਾਰ ਗੁਰਮੁਖ ਦੱਸਦੇ ਆ ਵੀ ਸਰੀਰ ਇਦਾਂ ਹੌਲਾ ਹੁੰਦਾ ਔਰ ਫੁੱਲ ਵਰਗਾ ਹੌਲਾ ਹੋਇਆ ਹੁੰਦਾ ਤੇ ਮਨ ਇੱਕ ਐ ਖੜਾਉ 'ਚ ਹੋ ਜਾਂਦਾ। ਕਿਉਂਕਿ ਜਿੱਦਾਂ ਅਸੀਂ ਇਸ਼ਨਾਨ ਕਰ ਲੈਂਦੇ ਆ, ਮਨ ਦਾ ਸੰਬੰਧ ਥੋੜ੍ਹਾ ਬਹੁਤਾ ਤਨ ਦੇ ਨਾਲ ਆ, ਜਦੋਂ ਇੱਧਰ ਆਉਂਦੇ ਆ ਤੇ ਵੇਖੋ ਇੱਕ ਥੋੜ੍ਹਾ ਜਿਹਾ ਵਧੀਆ ਲੱਗਦਾ ਇਸ਼ਨਾਨ ਕਰਨ ਤੋਂ ਬਾਅਦ। ਇਦਾਂ ਹੀ ਜਦੋਂ ਸਾਡੇ ਮਨ ਦਾ ਇਸ਼ਨਾਨ ਹੋ ਜਾਂਦਾ ਤੇ ਫਿਰ ਮਨ ਵੀ ਹਲਕਾ ਮਹਿਸੂਸ ਕਰਦਾ। ਇਸ ਤੋਂ ਬਾਅਦ ਜਦੋਂ ਸੁੰਨ ਦੇ ਵਿੱਚ, ਸੁੰਨ ਸਰੋਵਰ 'ਚ ਇਸ਼ਨਾਨ ਹੋ ਜਾਂਦਾ, ਫਿਰ ਅੱਗੇ ਤੀਰਥ ਆ ਜਾਂਦਾ ਵਾ। ਤੀਰਥ ਨਹਾਵਣ ਜਾਓ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਉਧਰਲੇ ਬੰਨੇ ਫਿਰ ਕੀ ਮਹਾਰਾਜ ਕਹਿੰਦੇ, ਇਹ ਸਰੀਰ ਸਰਵਰ ਹੈ ਸੰਤੋ, ਇਹ ਸਰੀਰ ਸਰਵਰ ਹੈ, ਸਰੋਵਰ ਹੈ ਸਰੀਰ ਕਹਿੰਦੇ। ਕਹਿੰਦੇ ਇਸ਼ਨਾਨ ਕਰੋ ਲਿਵ ਲਾਏ, ਕਿਉਂਕਿ ਮਨ ਦੀ ਕਹਾਣੀ ਅਲੱਗ ਆ, ਤਨ ਦੀ ਅਲੱਗ ਆ। ਪਰ ਜਿਹੜੇ ਜੀਵ ਨੂੰ ਭੇਦ ਨਹੀਂ ਆ, ਉਹ ਕੀ ਕਰਦਾ? ਤਨ ਨੂੰ ਧੋ ਲੈਂਦਾ। ਤੇ ਮਹਾਰਾਜ ਕਹਿੰਦੇ ਸੂਚੇ ਇਹ ਨਾ ਆਖੀਏ ਬਹਿਣ ਜੇ ਪਿੰਡਾ ਧੋਏ। ਕਹਿੰਦੇ ਸੂਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਕਹਿੰਦੇ ਜੇ ਤਨ ਨੂੰ ਧੋਣ ਦੀ ਗੱਲ ਆ, ਤਨ ਨੂੰ ਭਾਵੇਂ ਕਹਿੰਦੇ ਜਿੰਨਾ ਮਰਜ਼ੀ ਮਾਂਜ ਲਾ, ਜੇ ਤਨ ਨੂੰ ਮਾਂਜਣ ਦੀ ਗੱਲ ਆ ਤੇ ਕਹਿੰਦੇ ਜਿਹੜੀਆਂ ਡੱਡੀਆਂ ਮੱਛੀਆਂ ਪਹਿਲਾਂ ਸਭ ਤੋਂ ਇਹਨਾਂ ਨੂੰ ਰੱਬ ਮਿਲਦਾ, ਇਹ ਰਹਿੰਦੀਆਂ ਪਾਣੀ 'ਚ। ਕਹਿੰਦੇ ਜਲ ਕੇ ਮੰਜਣ ਜੇ ਗਤ ਹੋਏ, ਨਿਤ ਨਿਤ ਮੇਂਢਕ ਨਹਾਏ, ਜੈਸੇ ਮੇਂਢਕ ਤੈਸੇ ਉਹ ਨਰ, ਫਿਰ ਫਿਰ ਜੋਨੀ ਆਏ। ਕਹਿੰਦੇ ਫਿਰ ਫਿਰ ਜੋਨਾਂ 'ਚ ਆਏਗਾ। ਮਹਾਰਾਜ ਕਹਿੰਦੇ ਜੇ ਤੇਰੇ ਅੰਦਰ ਮੈਲ ਆ, ਤੂੰ ਆਪਣੇ ਮਨ ਦੀ ਮੈਲ ਨਹੀਂ ਲਾਹੀ, ਤੇ ਤੂੰ ਤੀਰਥਾਂ ਤੇ ਜਾ ਕੇ ਵੀ ਨਹਾ ਰਿਹਾ ਵਾਂ। ਕਹਿੰਦੇ ਅੰਤਰ ਮੈਲ ਜੇ ਤੀਰਥ ਨਹਾਵੈਂ, ਤਿਸੈ ਬਕੁੰਠ ਨਾ ਜਾਣਾ। ਉਹ ਵੀ ਬੰਦਾ ਕਹਿੰਦੇ ਵੀ ਇੱਥੇ ਨਹੀਂ ਪਹੁੰਚ ਸਕਦਾ ਆਪਣੇ ਘਰ। ਬਾਹਰੀ ਤੌਰ ਤੇ ਮੰਨ ਲਓ ਤੀਰਥਾਂ ਦਾ ਘੁੰਮ ਰਿਹਾ ਵਾ, ਇਸ਼ਨਾਨ ਕਰ ਰਿਹਾ ਤੀਰਥਾਂ ਦਾ, ਕਹਿੰਦੇ ਅੰਤਰ ਮੈਲ ਜੇ ਤੀਰਥ ਨਹਾਵੈਂ, ਤਿਸੈ ਬਕੁੰਠ ਨਾ ਜਾਣਾ। ਕਹਿੰਦੇ ਲੋਕ ਪਤੀਣੇ ਕਛੂ ਨਾ ਹੋਵੇ। ਕਹਿੰਦੇ ਵੀ ਤੂੰ ਇਹ ਦੱਸ ਕੇ ਵੀ ਮੈਂ ਫਲਾਣੇ ਤੀਰਥ ਤੇ ਇਸ਼ਨਾਨ ਕਰ ਆਇਆ, ਮਨੀਕਰਨ ਸਾਹਿਬ ਜਾ ਆਇਆ, ਮੈਂ ਹੇਮਕੁੰਟ ਸਾਹਿਬ ਜਾ ਆਇਆ, ਮੈਂ ਫਲਾਣੀ ਜਗ੍ਹਾ ਜਾ ਆਇਆ। ਕਹਿੰਦੇ ਲੋਕ ਪਤੀਣੇ ਕਛੂ ਨਾ ਹੋਵੇ, ਲੋਕਾਂ ਨੂੰ ਤੂੰ ਇਦਾਂ ਕਹਿ ਕੇ ਪਤਿਆ ਲਏਗਾ ਕਿ ਮੈਂ ਬੜਾ ਤਗੜਾ ਧਰਮੀ ਆ, ਬੜੇ ਤੀਰਥਾਂ ਦਾ ਮੈਂ ਇਸ਼ਨਾਨ ਕਰ ਲਿਆ। ਕਹਿੰਦੇ ਲੋਕ ਪਤੀਣੇ ਕਛੂ ਨਾ ਹੋਵੇ, ਨਾਹੀ ਰਾਮ ਇਆਣਾ। ਕਹਿੰਦੇ ਰਾਮ ਕੋਈ ਇਆਣਾ ਨਹੀਂ ਵੀ ਤੇਰੀਆਂ ਗੱਲਾਂ 'ਚ ਆ ਜਾਏਗਾ।
ਕਹਿੰਦੇ ਜੇ ਮਨ ਮੈਲਾ ਤਾਂ ਸਭ ਕੁਝ ਹੀ ਮੈਲਾ ਵਾ। ਕਹਿੰਦੇ ਮਨ ਮੈਲਾ ਤਾਂ, ਮਨ ਮੈਲੇ ਤਾਂ ਸਭ ਕੁਝ ਮੈਲਾ, ਤਨ ਧੋਤੇ ਮਨ ਹੱਛਾ ਨਾ ਹੋਏ। ਇਹ ਜਗਤ ਭਰਮ ਭੁਲਾਇਆ, ਇਹ ਜਗਤ ਸਾਰਾ ਜਗਤ ਜਿਹੜਾ ਕਹਿੰਦੇ ਭੁਲੇਖੇ 'ਚ ਪੈ ਗਿਆ ਵਾ। ਕਹਿੰਦੇ ਇਹ ਜਗਤ ਭਰਮ ਭੁਲਾਇਆ ਵਿਰਲਾ ਬੂਝੇ ਕੋਏ। ਕਹਿੰਦੇ ਜਿਹੜੇ ਵਿਰਲੇ ਗੁਰਮੁਖ ਨੇ ਇਹ ਬੁੱਝਦੇ ਆ, ਉਹ ਬੁੱਝਦੇ ਆ ਇਸ ਚੀਜ਼ ਨੂੰ, ਇਸ ਗੱਲ ਨੂੰ। ਹੁਣ ਵੇਖੋ ਅਸੀਂ ਜੋ ਸਾਡਾ ਇੱਕ ਸਿੱਖ ਦਾ ਨਿਤਨੇਮ ਦੱਸਿਆ ਗੁਰਬਾਣੀ 'ਚ, ਉਹਦੇ ਵਿੱਚ ਵੇਖੋ ਸਭ ਤੋਂ ਪਹਿਲਾਂ ਗੁਰੂ ਰਾਮਦਾਸ ਜੀ ਨੇ ਦੱਸਿਆ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰ ਨਾਮ ਧਿਆਏ, ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਾਵੇ। ਉਹਨਾਂ ਨੇ ਕਿਹਾ ਹਰ ਇੱਕ ਸਿੱਖ ਨੇ ਅੰਮ੍ਰਿਤਸਰ 'ਚ ਇਸ਼ਨਾਨ ਕਰਨਾ। ਤੇ ਉਹ ਅੰਮ੍ਰਿਤਸਰ ਕਿੱਥੇ ਆ ਉਹ ਵੀ ਕਲੀਅਰ ਦੱਸ ਦਿੱਤਾ ਵੀ ਕਿਸੇ ਨੂੰ ਭੁਲੇਖਾ ਨਾ ਪਵੇ। ਕਹਿੰਦੇ ਕਾਇਆ ਅੰਦਰ ਅੰਮ੍ਰਿਤਸਰ ਸਾਚਾ, ਕਹਿੰਦੇ ਉਹ ਕਾਇਆ ਦੇ ਅੰਦਰ ਆ ਸੱਚਾ ਅੰਮ੍ਰਿਤਸਰ, ਕਹਿੰਦੇ ਉੱਥੇ ਇਸ਼ਨਾਨ ਕਰਨਾ। ਹੁਣ ਸਾਰੀ ਕਹਾਣੀ, ਕਿਉਂਕਿ ਮਨ ਦੀ ਕਹਾਣੀ ਅਲੱਗ ਆ, ਤਨ ਦੀ ਕਹਾਣੀ ਅਲੱਗ ਆ। ਹੁਣ ਜੀਵ ਨੂੰ ਭੇਦ ਨਾ ਹੋਣ ਕਰਕੇ, ਇੱਧਰ ਦ੍ਰਿਸ਼ਟਮਾਨ ਨਾਲ ਜੁੜਿਆ ਹੋਣ ਕਰਕੇ, ਤਨ ਨਾਲ ਜੁੜਿਆ ਹੋਣ ਕਰਕੇ, ਜਦੋਂ ਭਗਤੀ ਦੇ ਮਾਰਗ ਤੇ ਚੱਲਣ ਦੀ ਇੱਛਾ ਜਾਗਦੀ ਆ ਤੇ ਉਹ ਤਨ ਦੇ ਬਾਰੇ ਕਿਰਿਆਵਾਂ ਕਰਨੀਆਂ ਸ਼ੁਰੂ ਕਰ ਦਿੰਦਾ। ਤੇ ਜੇ ਕੋਈ ਆਹ ਸੰਤ ਮਿਲ ਗਿਆ, ਸਤੋਗੁਣੀ ਸੰਤ ਮਿਲ ਗਿਆ, ਔਰ ਫਿਰ ਇੱਥੇ ਸਤੋਗੁਣ ਤੱਕ ਰਹਿ ਜਾਂਦਾ। ਕਿਉਂਕਿ ਜਿਹੜੇ ਸਤੋਗੁਣ ਤੇ ਨੇ ਇਹਨੂੰ ਪਹਿਲੀ ਗੱਲ ਅਸੀਂ ਸੰਤ ਨਹੀਂ ਕਹਿ ਸਕਦੇ। ਜਿਹੜਾ ਧਰਮ ਦੀਆਂ ਗੱਲਾਂ ਕਰਦਾ, ਕਿਉਂਕਿ ਸਤੋਗੁਣ 'ਚ ਕੀ ਹੁੰਦਾ, ਦਇਆ, ਧਰਮ, ਨਿਮਰਤਾ, ਸਹਿਣਸ਼ੀਲਤਾ, ਜਸ, ਸੰਤੋਖ, ਭਾਵ ਚੰਗੇ ਕੰਮ। ਜਿਹੜਾ ਇਹਨੇ ਚੰਗੀਆਂ ਚੰਗੀਆਂ ਗੱਲਾਂ ਕਰਦਾ ਵਾ ਉਹਨੂੰ ਵੀ ਇਹ ਸੰਤ ਨਹੀਂ ਕਹਿ ਸਕਦੇ, ਕਿਉਂਕਿ ਸੰਤ ਦੀ ਡੈਫੀਨੇਸ਼ਨ ਇਹ ਨਹੀਂ ਹੈ ਗੁਰਬਾਣੀ ਦੇ ਮੁਤਾਬਕ। ਔਰ ਸਭ ਤੋਂ ਜ਼ਿਆਦਾ ਸਾਡੇ ਜੀਵਨ ਨੂੰ ਇੱਥੇ ਰੱਖਿਆ ਜਾ ਰਿਹਾ ਸਤੋਗੁਣ ਤੇ, ਇਹ ਤੋਂ ਅੱਗੇ ਜਾਣ ਨਹੀਂ ਦਿੱਤਾ ਜਾ ਰਿਹਾ। ਸਭ ਤੋਂ ਘਾਤਕ ਬੰਦੇ ਇਹ ਨੇ ਸਤੋਗੁਣੀ, ਜਿਹੜੇ ਸਤੋਗੁਣੀ ਪ੍ਰਚਾਰ ਕਰਦੇ ਨੇ। ਜੇ ਉਹ ਘਾਤਕ ਤਾਂ ਵਾ, ਮੈਂ ਇੱਥੇ ਇਹ ਵੀ ਦੱਸ ਦਵਾਂ, ਜੇ ਉਹਨਾਂ ਨੂੰ ਨਾਮ ਦਾ ਭੇਤ ਆ ਫਿਰ ਠੀਕ ਆ, ਵੀ ਉਹ ਨਾਮ ਦੇ ਭੇਤ ਦੇਣ ਦੇ ਨਾਲ ਨਾਲ ਸਤੋਗੁਣ ਦਾ ਗਿਆਨ ਦੇ ਰਹੇ, ਉਹ ਗੱਲ ਵੱਖਰੀ ਆ, ਉਹ ਸਹੀ ਆ। ਜੇ ਉਹਨਾਂ ਨੂੰ ਨਾਮ ਦਾ ਭੇਦ ਨਹੀਂ ਆ, ਸੱਚ ਦਾ ਭੇਦ ਨਹੀਂ ਆ, ਤੇ ਫਿਰ ਉਹ ਕੱਲਾ ਸਤੋਗੁਣ ਤੇ ਬੈਠੇ ਆ, ਸਤੋਗੁਣ ਦਾ ਭੇਦ ਦੇਈ ਜਾਂਦੇ ਆ, ਚੰਗੇ ਕਰਮ ਕਰੋ। ਤੇ ਮਹਾਰਾਜ ਕਹਿੰਦੇ ਕਿੰਨੇ ਵੀ ਗੁਣ ਪੈਦਾ ਕਰ ਲਓ, ਪਰ ਜੇ ਤੁਹਾਨੂੰ ਹਰੀ ਵਿਸਰਿਆ ਵਾ ਤੁਹਾਡੇ ਗੁਣ ਗਲ ਜਾਣੇ ਆ। ਅਸੀਂ ਰੋਜ਼ ਪੜ੍ਹਦੇ ਆ, ਹਰ ਬਿਸਰਤ ਤੇਰੇ ਗੁਣ ਗਲਿਆ। ਕਿੰਨੇ ਵੀ ਗੁਣ ਪੈਦਾ ਕਰ ਲਓ, ਜੇ ਹਰੀ ਨਹੀਂ ਵਿਸਰਿਆ, ਜੇ ਹਰੀ ਵਿਸਰਿਆ ਤਾਂ ਗਲ ਜਾਂਦੇ ਆ। ਅਸੀਂ ਸਭ ਤੋਂ ਵੱਡਾ ਗੁਣ ਕਿਹੜਾ ਪੈਦਾ ਕਰਨਾ? ਕਹਿੰਦੇ ਸਭ ਤੇ ਊਚ ਤਾ ਕੀ ਸੋਭਾ ਬਣੀ ਨਾਨਕ ਇਹ ਗੁਣ, ਇਹ ਗੁਣ ਕਿਹੜਾ ਵਾ? ਨਾਮ ਸੁਖਮਣੀ। ਸਭ ਤੋਂ ਵੱਡਾ ਗੁਣ ਜਿਹੜਾ ਸਾਨੂੰ ਧਾਰਨ ਕਰਾਇਆ ਜਾਂਦਾ ਵਾ ਨਾਮ। ਜਦੋਂ ਉਹ ਗੁਣ ਅਸੀਂ ਧਾਰਨ ਕਰ ਲੈਂਦੇ ਆ, ਆਹ ਵਾਲੇ ਗੁਣ ਆਪਣੇ ਆਪ ਆ ਜਾਂਦੇ ਆ। ਸਤੋਗੁਣੀ, ਸਤੋਗੁਣੀ ਆਪਣੇ ਆਪ ਬੰਦਾ ਹੋ ਜਾਂਦਾ। ਸਹਿ ਸੁਭਾਅ ਜਦੋਂ ਨਾਮ ਦੇ ਨਾਲ ਜੁੜਦਾ ਵਾ, ਉਹ ਜੀਵ ਦੇ ਅੰਦਰ ਸਤੋਗੁਣ ਸਹਿ ਸੁਭਾਅ ਆ ਜਾਂਦਾ। ਪਰ ਜੇ ਤੁਸੀਂ ਮੰਨ ਲਓ ਪਹਿਲਾਂ ਇਹਦੇ ਨਾਲ ਜੁੜੇ ਹੋ ਤੇ ਜੇ ਆਖੋ ਨਾਮ ਸਾਡੇ ਕੋਲ ਆ ਜੇ, ਉਹ ਨਹੀਂ ਆਏਗਾ। ਨਾਮ ਨਾਲ ਜੁੜਿਆ ਸਤੋਗੁਣ ਆ ਜਾਏਗਾ।
ਇਸ ਕਰਕੇ ਜੋ ਸਾਰਾ ਸਾਨੂੰ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਵੇਖੋ ਸਾਰਾ ਦੱਸਤਾ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰਿ ਨਾਮ ਧਿਆਏ, ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਾਵੈ। ਕਹਿੰਦੇ ਉਪਦੇਸ਼ ਗੁਰੂ ਹਰ ਹਰ ਜਪ ਜਾਪੇ, ਸਭ ਕਿਲਵਿਖ ਪਾਪ ਦੋਖ ਲਹਿ ਜਾਵੇ। ਕਹਿੰਦੇ ਉਪਦੇਸ਼ ਗੁਰੂ ਦਾ ਵਾ, ਸਵੇਰੇ ਉੱਠ ਕੇ ਹਰ ਹਰ ਦਾ ਜਾਪ ਕਰਦਾ, ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦਾ। ਫਿਰ ਕਹਿੰਦੇ ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ, ਉੱਠਦਿਆਂ ਬਹਿੰਦਿਆਂ ਹਰਿ ਨਾਮ ਧਿਆਵੈ। ਪਰ ਅਸੀਂ ਉਲਟ ਚੱਲਦੇ ਹਾਂ। ਅਸੀਂ ਸਭ ਤੋਂ ਪਹਿਲਾਂ ਸਵੇਰੇ ਉੱਠਦੇ ਹਾਂ, ਭੱਜਦੇ ਹਾਂ ਬਾਥਰੂਮ ਵੱਲ ਨੂੰ, ਮਿੱਟੀ ਨੂੰ ਧੋਣ ਲਈ। ਕਿਹਨੂੰ ਧੋਣ ਲਈ? ਮਿੱਟੀ ਨੂੰ ਧੋਣ ਲਈ। ਫਿਰ ਉਸ ਤੋਂ ਬਾਅਦ ਅਸੀਂ ਕੀ ਕਰਦੇ ਹਾਂ? ਪਹਿਲੀ ਗੱਲ ਤੇ ਜੇ ਬਹੁਤੇ ਜੀਵ ਤਾਂ ਕਰਦੇ ਨਹੀਂ ਆ, ਕਈ ਜੀਵ ਕੀ ਕਰਦੇ ਆ, ਫਿਰ ਨਿਤਨੇਮ ਕਰਦੇ ਆ, ਗੁਰਬਾਣੀ ਪੜ੍ਹਦੇ ਆ। ਪਰ ਇੱਥੇ ਕੀ ਦੱਸਿਆ ਸੀ ਉਹਨਾਂ ਨੇ? ਇੱਥੇ ਦੱਸਿਆ ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ। ਇਹਨੂੰ ਤਾਂ ਕੋਈ ਵਿਆਖਿਆਨ ਕਰਨ ਦੀ ਜ਼ਰੂਰਤ ਹੀ ਨਹੀਂ ਇਹਦਾ, ਸਾਫ਼ ਹੀ ਲਿਖਿਆ ਚੜ੍ਹਿਆ ਦਿਵਸ, ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੇ। ਤੇ ਬਹੁਤੇ ਜੀਵ ਵੇਖਿਆ ਬੱਸਾਂ ਦੇ ਵਿੱਚ ਗੁਟਕਾ ਸਾਹਿਬ ਫੜੇ ਹੁੰਦੇ, ਪਾਠ ਕਰ ਰਹੇ ਹੁੰਦੇ ਆ, ਕੋਈ ਕੰਮ ਧੰਦੇ ਕਰਦਿਆਂ ਕਰ ਰਿਹਾ ਹੁੰਦਾ। ਤੇ ਮਹਾਰਾਜ ਨੇ ਕਿਹਾ ਸੀ ਉੱਠਦਿਆਂ ਬਹਿੰਦਿਆਂ ਹਰਿ ਨਾਮ ਧਿਆਵੇ। ਗੁਰਬਾਣੀ ਵੱਲੋਂ ਕਿਹਾ ਸੀ ਵੀ ਇਹਨੂੰ ਬਹਿ ਕੇ ਵਿਚਾਰਨਾ ਵਾ ਆਰਾਮ ਨਾਲ। ਇੱਕ ਨਾਟਕ ਚੇਟਕ ਵੇਖਣਾ ਹੋਵੇ, ਫਿਲਮ ਵੇਖਣੀ ਹੋਵੇ, ਅਸੀਂ ਬਹਿ ਕੇ ਕੁਰਸੀ ਤੇ ਆਰਾਮ ਨਾਲ ਦੇਖਦੇ ਆ ਝੂਠੀ ਕਹਾਣੀ। ਇੱਕ ਜਿਹੜੀ ਸੱਚੀ ਕਹਾਣੀ ਆ, ਜਦੋਂ ਇਹਨੂੰ ਪੜ੍ਹਨਾ ਵਾ, ਅਸੀਂ ਵਿਚਾਰਾਂ 'ਚ ਪੜ੍ਹੀ ਜਾਂਦੇ ਆ। ਤੇ ਮਹਾਰਾਜ ਕਹਿੰਦੇ ਕਿ ਤੁਸੀਂ ਤੱਤ ਦੀ ਸਾਰ ਕਿੱਦਾਂ ਲੈ ਲੋਗੇ? ਕਹਿੰਦੇ ਤ੍ਰੈ ਗੁਣ ਪੜੈ ਹਰ ਤੱਤ ਨਾ ਜਾਣੈ, ਮੂਲੋਂ ਭੂਲੇ ਗੁਰ ਸ਼ਬਦ ਨਾ ਪਛਾਣੈ। ਕਹਿੰਦੇ ਸਾਰਾ ਭੇਦ ਸ਼ਬਦਾਂ 'ਚ ਦਿੱਤਾ ਜਾ ਰਿਹਾ, ਪਰ ਕਹਿੰਦੇ ਜੇ ਤੁਸੀਂ ਤ੍ਰੈ ਗੁਣਾਂ 'ਚ ਰਹੇ ਬੁੱਝ ਨਹੀਂ ਸਕਦੇ। ਕਹਿੰਦੇ ਸ਼ਬਦਾਂ ਮਾਹੇ ਵਖਾਣੀਐ, ਵਿਰਲਾ ਤਾਂ ਬੂਝੇ ਕੋਏ। ਕਹਿੰਦੇ ਸਾਰੀ ਖੇਡ ਜਿਹੜੀ ਹੈ ਸ਼ਬਦਾਂ 'ਚ ਸਮਝਾ ਦਿੱਤੀ ਗਈ ਆ, ਪਰ ਕਹਿੰਦੇ ਵਿਰਲੇ ਗੁਰਮੁਖ ਆ ਜਿਹੜੇ ਇਹ ਖੇਡ ਨੂੰ ਹੁਣ ਬੁੱਝਣਗੇ। ਹੁਣ ਇਹ ਸਾਰੀ ਖੇਡ ਦੇ ਪਾਰੋਂ ਦੱਸਤਾ। ਹੁਣ ਵੇਖੋ ਇੱਥੋਂ ਤਾਂ ਅਸੀਂ ਨਿਕਲ ਗਏ, ਕਈ ਜੀਵ ਇੱਥੋਂ ਵੀ ਨਿਕਲ ਜਾਂਦੇ ਤ੍ਰੈ ਗੁਣਾਂ ਦੇ ਵਿੱਚੋਂ, ਸੁੰਨ 'ਚ ਵੀ ਚਲੇ ਜਾਂਦੇ ਆ, ਪਰ ਫਿਰ ਸੁੰਨ 'ਚ ਭੁਲੇਖਾ ਪੈ ਜਾਂਦਾ। ਸੁੰਨ ਦੇ ਵਿੱਚ ਕਾਲ ਦਾ ਵੀ ਏਰੀਆ ਵਾ ਇੱਕ। ਜੇ ਉੱਥੇ ਅਕਾਲ ਦਾ ਏਰੀਆ ਵਾ ਸੁੰਨ ਦੇ ਵਿੱਚ, ਤੇ ਸੁੰਨ ਦੇ ਵਿੱਚ ਕਾਲ ਦਾ ਵੀ ਏਰੀਆ ਵਾ। ਉਹ ਜਿਹੜਾ ਸੁੰਨ ਦੇ ਵਿੱਚ ਜਦੋਂ ਮਨ ਜਾਂਦਾ ਵਾ, ਹੁਣ ਸਿੱਧ ਸੀ ਜਿਹੜੇ ਉਹਨਾਂ ਨੂੰ ਸੁੰਨ 'ਚ ਭੁਲੇਖਾ ਪੈ ਗਿਆ, ਉੱਥੋਂ ਮਾਲਕ ਨੇ ਕੱਢਿਆ ਉਹਨਾਂ ਨੂੰ। ਵੇਖੋ ਗੁਰੂ ਨਾਨਕ ਪਾਤਸ਼ਾਹ ਨੇ ਉੱਥੋਂ ਭੇਦ ਦਿੱਤਾ। ਭਾਵ ਕਿ ਜਿਹਦੀ ਗੱਡੀ ਜਿੱਥੇ ਫਸੀ ਸੀ ਉਹਨੂੰ ਉੱਥੋਂ ਟੋਚਨ ਪਾ ਕੇ ਕੱਢਿਆ। ਕੋਈ ਤਮੋ ਗੁਣ ਤੇ ਸੀ, ਸੱਜਣ ਠੱਗ ਜਿਹੜਾ ਤਮੋ ਗੁਣ ਤੇ ਸੀ, ਕੌਡਾ ਰਾਖਸ਼ ਤਮੋ ਗੁਣ ਤੇ ਸੀ, ਉਹਨੂੰ ਉੱਥੋਂ ਕੱਢਿਆ। ਕੋਈ ਭਾਵ ਕਿ ਕੋਈ ਰਜੋ ਗੁਣ ਤੇ ਸੀ, ਉਹਨੂੰ ਰਜੋ ਗੁਣ ਤੋਂ ਕੱਢਿਆ। ਕੋਈ ਸਤੋ ਗੁਣ ਤੇ ਸੀ, ਉਹਨੂੰ ਸਤੋ ਗੁਣ ਤੋਂ ਕੱਢਿਆ। ਇਹ ਕਰਕੇ ਜਿੱਥੇ ਜਿੱਥੇ ਸਾਡੇ ਮਨ ਦੀ ਸਟੇਜ ਆ, ਉੱਥੇ ਉੱਥੋਂ ਸੁਰਤੀ ਦਾ ਮਾਰਗਦਰਸ਼ਨ ਕੀਤਾ ਜਾਂਦਾ। ਹਰੇਕ ਲਈ ਮਾਰਗਦਰਸ਼ਨ ਜਿੱਥੇ ਸੁਰਤੀ ਸਟੈਂਡ ਕਰਦੀ, ਉਹਨੂੰ ਉੱਥੋਂ ਚੱਕਿਆ ਜਾਂਦਾ, ਉੱਥੋਂ ਚੱਕਣ ਦਾ ਤਰੀਕਾ ਦੱਸਿਆ ਜਾਂਦਾ। ਪਰ ਅੱਜ ਕੀ ਹੋ ਰਿਹਾ ਵਾ, ਅਜੇ ਸਾਡਾ ਮਨ ਇੱਥੋਂ ਨਿਕਲਿਆ ਨਹੀਂ, ਆਪਣੇ ਘਰ ਗਿਆ ਨਹੀਂ।
ਅਸੀਂ ਪਹਿਲਾਂ ਹੀ ਕੀ ਕਰਦੇ ਆ, ਉਹਦਾ ਧਿਆਨ ਉੱਪਰ ਲਵਾ ਦਿੰਦੇ ਆ। ਇੱਧਰ ਦੀ ਅਜੇ ਖਿੱਚ ਖਤਮ ਨਹੀਂ ਕੀਤੀ ਹੁੰਦੀ ਤ੍ਰੈ ਗੁਣਾਂ ਦੀ ਖਿੱਚ, ਕਿਉਂਕਿ ਸਰੀਰ ਦੇ ਵਿੱਚ ਕਿਹਦੀ ਖਿੱਚ ਆ? ਤ੍ਰੈ ਗੁਣਾਂ ਦੀ। ਜਿੱਦਾਂ ਇੱਧਰ ਤ੍ਰੈ ਗੁਣਾਂ ਦੀ ਖਿੱਚ ਆ, ਉਧਰ ਨਾਮ ਦੇ ਅੰਦਰ ਵੀ ਖਿੱਚ ਆ। ਤੇ ਜਦੋਂ ਅਸੀਂ ਡਾਇਰੈਕਟ ਨਾਮ ਦੇ ਨਾਲ ਧਿਆਨ ਜੋੜਦੇ ਆ, ਇੱਧਰ ਤ੍ਰੈ ਗੁਣਾਂ ਦੀ ਖਿੱਚ ਹੁੰਦੀ ਆ, ਉਧਰ ਨਾਮ ਦੀ ਖਿੱਚ ਪੈਂਦੀ ਆ, ਫਿਰ ਸਰੀਰ ਦੇ ਪਾਰਟ ਜਿੱਥੇ ਵੀ ਸੁਰਤੀ ਦਾ ਧਿਆਨ ਸਾਡਾ ਚਲਾ ਜਾਂਦਾ ਵਾ, ਉਹ ਪਾਰਟ 'ਤੇ ਦਰਦ ਹੁੰਦੀ ਹੈ। ਮੰਨ ਲਓ ਕੋਈ ਦ੍ਰਿਸ਼ਟੀਮਾਨ ਤੌਰ ਤੇ ਇੱਕ ਬੰਦੇ ਦੇ ਇੱਕ ਬੰਨੇ ਦੂਸਰਾ ਹੱਥ ਫੜ ਲੇ, ਇੱਕ ਬੰਨੇ ਦੂਸਰਾ ਬੰਦਾ ਫੜ ਲੇ, ਤੇ ਤਕਲੀਫ ਤਾਂ ਉਹਨੂੰ ਬੰਦੇ ਨੂੰ ਹੋਣੀ ਨਾ। ਇਦਾਂ ਹੀ ਇੱਧਰਲੇ ਬੰਨੇ ਨਾਮ ਨੂੰ ਸੁੰਨ 'ਚ ਜਾ ਕੇ ਅਸੀਂ ਫੜਨਾ। ਸਭ ਤੋਂ ਪਹਿਲਾਂ ਅਸੀਂ ਕੀ ਕਰਨਾ ਵਾ? ਸੁੰਨ 'ਚ ਜਾਣਾ ਵਾ, ਔਰ ਇੰਨੀ ਜਲਦੀ ਜਾਣਾ ਸਿੱਖਣਾ ਵਾ ਵੀ ਮਹਾਰਾਜ ਕਹਿੰਦੇ ਇੱਕ ਚਿੱਤ ਇੱਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਭਾਵ ਕਿ ਇੰਨੀ ਸਾਡੀ ਪ੍ਰੈਕਟਿਸ ਹੋਣੀ ਚਾਹੀਦੀ ਆ ਵੀ ਸੁੰਨ ਦੇ ਵਿੱਚ ਜਾਣ ਦੀ। ਇਹ ਪਹਿਲਾ ਸਟੈਪ ਆ, ਪਹਿਲਾ ਸਟੈਪ ਹੀ ਔਖਾ ਵਾ, ਸਭ ਤੋਂ ਔਖਾ ਪਹਿਲਾ ਸਟੈਪ ਕਵਰ ਕਰਨਾ। ਇਹ ਤੇ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ, ਇਹਦੇ ਤੇ ਇੰਨੀ ਮਿਹਨਤ ਕਰਨੀ ਪੈਂਦੀ ਵੀ ਰੋਮ ਰੋਮ 'ਚ ਵਾਹਿਗੁਰੂ ਵਾਹਿਗੁਰੂ ਨੂੰ ਵਸਾਉਣਾ ਪੈਂਦਾ। ਗੁਰਮੁਖ ਰੋਮ ਰੋਮ ਹਰ ਧਿਆਵੇ। ਕਿਉਂਕਿ ਰੋਮ ਰੋਮ 'ਚ ਕਿਉਂ ਵਸਾਉਣਾ ਪੈਂਦਾ? ਕਿਉਂਕਿ ਸਾਡੀ ਜਿਹੜੀ ਸੁਰਤੀ ਹੈ ਇਹਨਾਂ ਰੋਮਾਂ 'ਚ ਫਸੀ ਹੋਈ ਹੈ। ਤੇ ਵੇਖੋ ਨਾ ਗੁਰਮੁਖਾਂ ਦਾ ਕਿੰਨਾ ਅਭਿਆਸ ਸੀ। ਭਾਈ ਮਨੀ ਸਿੰਘ ਜੀ ਦੇ ਬੰਦ ਬੰਦ ਕੱਟੇ ਗਏ, ਉਹਨਾਂ ਦਾ ਕਿੰਨਾ ਅਭਿਆਸ ਸੀ, ਕਿੰਨਾ ਸੁਰਤੀ ਤੇ ਕੰਟਰੋਲ ਸੀ ਵੀ ਉਹਨਾਂ ਦਾ ਬੰਦ ਜਦੋਂ ਇੱਥੇ ਪੋਟਿਆਂ ਤੋਂ ਕੱਟਣ ਲੱਗੇ ਤਾਂ ਸੁਰਤੀ ਪਿਛਲੇ ਬੰਦ 'ਚ ਲੈ ਗਏ, ਉੱਥੋਂ ਕੱਟਣ ਲੱਗੇ ਉੱਥੋਂ ਪਿੱਛੇ ਲੈ ਗਏ। ਵੇਖੋ ਕਿੰਨਾ ਉਹਨਾਂ ਦਾ ਕੰਟਰੋਲ। ਤੇ ਇਹ ਕਦੋਂ ਹੋਏਗਾ? ਜਦੋਂ ਸਾਡਾ ਰੋਮ ਰੋਮ ਸਿਮਰਨ ਚੱਲੇਗਾ। ਇੱਕ ਹੁੰਦਾ ਰੋਮ ਰੋਮ ਸਿਮਰਨ ਚੱਲ ਪੈਣਾ, ਇੱਕ ਹੁੰਦਾ ਰੋਮ ਰੋਮ ਸਿਮਰਨ ਦ੍ਰਿੜ ਹੋ ਜਾਣਾ। ਫਰਕ ਆ ਦੋਵਾਂ 'ਚ। ਇੱਕ ਮੰਨ ਲਓ ਕਿਸੇ ਦੇ ਰੋਮ ਰੋਮ ਸਿਮਰਨ ਚੱਲ ਪਿਆ, ਇੱਕ ਹੁੰਦਾ ਰੋਮ ਰੋਮ ਸਿਮਰਨ ਦ੍ਰਿੜ ਹੋ ਚੁੱਕਾ। ਜਦੋਂ ਰੋਮ ਰੋਮ ਸਿਮਰਨ ਚੱਲ ਪੈਂਦਾ ਸਾਡੇ, ਫਿਰ ਅਸੀਂ ਰੋਮ ਰੋਮ ਦ੍ਰਿੜ ਕਰਨਾ ਹੁੰਦਾ। ਜਦੋਂ ਦ੍ਰਿੜ ਹੋ ਜਾਂਦਾ ਸਾਨੂੰ, ਫਿਰ ਅਸੀਂ ਸਹਿ ਸੁਭਾਅ ਜਿਹੜਾ ਵਾ ਸਾਡੀ ਉਹ ਤੋਂ ਬਾਅਦ ਇਹ ਅਵਸਥਾ ਆਉਂਦੀ, ਇੱਕ ਚਿੱਤ ਇੱਕ ਛਿਨ ਧਿਆਇਓ, ਕਾਲ ਖਵਾਸ ਕੇ ਬੀਚ ਨਾ ਆਇਓ। ਜਿੰਨੀ ਦੇਰ ਤੱਕ ਅਸੀਂ ਰੋਮ ਰੋਮ ਤੱਕ ਨਹੀਂ ਪਹੁੰਚਦੇ, ਤਦ ਤੱਕ ਇਹ ਅਵਸਥਾ ਦੀ ਪ੍ਰਾਪਤੀ ਨਹੀਂ ਕਰ ਸਕਦੇ। ਤੇ ਹੁਣ ਰੋਮ ਰੋਮ ਤੱਕ ਪਹੁੰਚਣ ਲਈ ਸਾਨੂੰ ਰਾਤ ਦਿਨ ਊਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੈ ਸਦਕਾਮ। ਉੱਠਦਿਆਂ ਬਹਿੰਦਿਆਂ ਸਾਨੂੰ ਵਾਹਿਗੁਰੂ ਵਾਹਿਗੁਰੂ ਕਰਨਾ ਪਏਗਾ, ਇਹਨੂੰ ਮਨ 'ਚ ਵਸਾਉਣਾ ਪਏਗਾ, ਰੋਮ ਰੋਮ 'ਚ ਵਸਾਉਣਾ ਪਏਗਾ। ਇਸ ਕਰਕੇ ਜਿਹੜਾ ਪਹਿਲਾ ਸਟੈਪ ਆ ਸਾਡਾ ਬੇਸ ਸਟਰੋਂਗ ਹੋਏਗਾ ਸਾਡਾ, ਫਿਰ ਅਸੀਂ ਜਿਹੜਾ ਵਾ ਅੱਗੇ ਕੋਈ ਮੰਜ਼ਿਲ ਤੇ ਪਹੁੰਚ ਸਕਦੇ ਹਾਂ। ਜੇ ਸਾਡਾ ਬੇਸ ਸਟਰੋਂਗ ਨਹੀਂ ਆ, ਅਸੀਂ ਗੁਰਮੰਤਰ ਤੇ ਮਿਹਨਤ ਨਹੀਂ ਕਰਦੇ, ਕਿਉਂਕਿ ਅੱਜ ਗੁਰਮੰਤਰ ਦੀ ਮਿਹਨਤ ਬਹੁਤ ਘੱਟ ਕਰਵਾਈ ਜਾ ਰਹੀ ਹੈ ਬਹੁਤ ਸਾਰੇ ਜੀਵਾਂ ਵੱਲੋਂ। ਕਰਵਾਉਣ ਵਾਲੇ ਗੁਰਮੁਖ ਕਰਵਾ ਵੀ ਰਹੇ ਨੇ ਬਹੁਤ ਸਾਰੇ, ਔਰ ਬਹੁਤ ਸਾਰੇ ਗੁਰਮੁਖ ਇਦਾਂ ਦੇ ਵੀ ਹੋ ਗਏ ਆ ਵੀ ਜਿਨ੍ਹਾਂ ਨੂੰ ਥੋੜਾ ਬਹੁਤਾ ਧਿਆਨ ਦੇ ਬਾਰੇ ਪਤਾ ਲੱਗ ਗਿਆ, ਉਹ ਡਾਇਰੈਕਟ ਧਿਆਨ ਲਵਾਇਆ ਜਾ ਰਿਹਾ। ਭਾਵ ਕਿ ਡਾਇਰੈਕਟ ਧਿਆਨ ਲਾਉਣ ਦੇ ਨਾਲ ਮਨ ਜਿਹੜਾ ਵਾ ਸਮਦ੍ਰਿਸ਼ਟੀ ਦੀ ਖੇਡ ਚੱਲ ਪੈਂਦੀ ਆ। ਕਦੀ ਮਨ ਥੋੜਾ ਬਹੁਤਾ ਅੱਗੇ ਚਲਾ ਗਿਆ, ਪੈਰ ਪਾ ਲਿਆ, ਕਦੀ ਫੇਰ ਪਿੱਛੇ ਪੈਰ ਹਟਾ ਲਿਆ, ਕਦੀ ਅੱਗੇ ਚੱਲ ਗਿਆ, ਕਦੀ ਪਿੱਛੇ, ਭਾਵ ਪੂਰਨ ਤੌਰ ਤੇ ਅੱਗੇ ਨਹੀਂ ਜਾ ਪਾਉਂਦਾ। ਤੇ ਜਦੋਂ ਅਸੀਂ ਸਟੈਪ ਬਾਏ ਸਟੈਪ ਚੱਲਦੇ ਹਾਂ ਤਾਂ ਮੰਨ ਲਓ ਮਨ ਨੇ ਪੌਣ 'ਚ ਹੀ ਮਿਲਣਾ ਸਿੱਖ ਲਿਆ, ਮਨ ਨੇ ਪੌਣ 'ਚ ਹੀ ਮਿਲਣਾ ਸਿੱਖ ਲਿਆ, ਤਾਂ ਉਦਣ ਵੀ ਤੁਹਾਨੂੰ ਸੁੱਖ ਮਹਿਸੂਸ ਹੋਣਾ ਸ਼ੁਰੂ ਹੋ ਜਾਣਾ। ਉਦਣ ਤੋਂ ਹੀ ਤੁਸੀਂ ਪਿੱਛੇ ਮੁੜ ਕੇ ਨਹੀਂ ਦੇਖੋਗੇ। ਮਹਾਰਾਜ ਕਹਿੰਦੇ ਸੰਤੋ ਮਨ ਪਵਣੈ ਸੁਖ ਬਣਿਆ, ਕਿਛ ਜੋਗ ਪ੍ਰਾਪਤ ਗਣਿਆ। ਕਹਿੰਦੇ ਗੁਰ ਦਿਖਲਾਈ ਮੋਰੀ, ਜਿਤ ਮਿਰਗ ਪੜਤ ਹੈ ਚੋਰੀ, ਮੂੰਦ ਲੀਏ ਦਰਵਾਜੇ ਤੋ ਬਾਜੀ ਅਲੇ ਅਨਹਦ ਬਾਜੇ। ਕਹਿੰਦੇ ਜਦੋਂ ਦਰਵਾਜ਼ਿਆਂ ਨੂੰ ਬੰਦ ਕਰ ਲਿਆ ਤੇ ਅੰਦਰੋਂ ਅਨਹਦ ਵਾਜੇ ਜਿਹੜੇ ਪ੍ਰਗਟ ਹੋ ਗਏ। ਹੁਣ ਸਾਡਾ ਮਨ ਰਹਿੰਦਾ ਨੌਆਂ ਦਰਾਂ 'ਚ। ਹੁਣ ਜਦੋਂ ਨੌਆਂ ਦਰਾਂ ਦੇ ਵਿੱਚ ਰਹਿੰਦਾ ਤਾਂ ਮਹਾਰਾਜ ਕਹਿੰਦੇ, ਨੌ ਘਰ ਦੇਖ ਜੋ ਕਾਮਣ ਭੂਲੀ, ਬਸਤ ਅਨੂਪ ਨਾ ਪਾਈ। ਕਹਿੰਦੇ ਕਹਿਤ ਕਬੀਰ ਨਵੇਂ ਘਰ ਮੂਸੈ, ਦਸਵੇਂ ਤੱਤ ਸਮਾਈ। ਕਹਿੰਦੇ ਦਸਵੇਂ 'ਚ ਤੱਤ ਵਾ, ਜਿੰਨੀ ਚਿਰ ਤੱਕ ਅਸੀਂ ਉਧਰ ਨਹੀਂ ਜਾਂਦੇ, ਇਹਨਾਂ ਤ੍ਰੈ ਗੁਣਾਂ ਨੂੰ ਛੱਡਦੇ ਨਹੀਂ ਆ, ਤਦ ਤੱਕ ਕਹਿੰਦੇ ਅਸੀਂ ਤੱਤ ਦੀ ਸਾਰ ਨਹੀਂ ਲੈ ਸਕਦੇ। ਤੇ ਉਹ ਤੱਤ ਦੀ ਸਾਰ ਫਿਰ ਸਾਨੂੰ ਵੇਖੋ ਗੁਰਬਾਣੀ 'ਚ ਦੱਸ ਦਿੱਤਾ, ਕਹਿੰਦੇ ਪ੍ਰਭ ਕੈ ਸਿਮਰਨ ਗਿਆਨ ਧਿਆਨ ਤੱਤ ਬੁੱਧ। ਤੇ ਹੁਣ ਜੇ ਮੰਨ ਲਓ ਸਿਮਰਨ ਹੀ ਨਹੀਂ ਕੀਤਾ, ਤੇ ਮਹਾਰਾਜ ਨੇ ਤੇ ਕਹਿਤਾ ਪ੍ਰਭ ਕੈ ਸਿਮਰਨ ਗਿਆਨ ਧਿਆਨ ਤੱਤ ਬੁੱਧ। ਅਸੀਂ ਅਰਦਾਸ 'ਚ ਮੰਗਦੇ ਬੁੱਧ ਬਖਸ਼ਿਸ਼ ਕਰੋ ਸਾਨੂੰ, ਵਿਵੇਕ ਬੁੱਧ। ਤੇ ਮਹਾਰਾਜ ਕਹਿੰਦੇ ਸਿਮਰਨ ਕੀਤਿਆਂ ਮਿਲੇਗੀ। ਵੇਖੋ ਹੁਣ ਜਦੋਂ ਅਸੀਂ ਪਹਿਲੀ ਅਸ਼ਟਪਦੀ ਪੜ੍ਹਦੇ ਹਾਂ, ਪ੍ਰਭ ਕੈ ਸਿਮਰਨ ਸਭ ਤੇ ਉੱਚਾ, ਪ੍ਰਭ ਕੈ ਸਿਮਰਨ ਉਧਰੈ ਮੂਚਾ, ਪ੍ਰਭ ਕੈ ਸਿਮਰਨ ਤ੍ਰਿਸ਼ਨਾ ਬੁਝੈ, ਪ੍ਰਭ ਕੈ ਸਿਮਰਨ ਸਭ ਕਿਛ ਸੁਝੈ, ਪ੍ਰਭ ਕੈ ਸਿਮਰਨ ਨਾਹੀ ਜਮ ਤਰਾਸਾ, ਪ੍ਰਭ ਕੈ ਸਿਮਰਨ ਪੂਰਨ ਆਸਾ, ਪ੍ਰਭ ਕੈ ਸਿਮਰਨ ਮਨ ਕੀ ਮਲ ਜਾਏ, ਅੰਮ੍ਰਿਤ ਨਾਮ ਹਿਰਦ ਮਾਹਿ ਸਮਾਏ। ਹਨਾ, ਵੇਖੋ ਕਿੰਨਾ ਕੁ ਸਿਮਰਨ ਦੇ ਬਾਰੇ ਦੱਸ ਦਿੱਤਾ। ਇਹ ਕਰਕੇ ਇਹ ਜਿਹੜਾ ਸਭ ਤੋਂ ਉੱਚਾ ਕੰਮ ਆ, ਇਹ ਜਿੰਨਾ ਹੀ ਕਰਾਂਗੇ, ਓਨਾ ਹੀ, ਜਿੰਨੀ ਮਨ ਲਈ ਦਿਹਾੜੀ ਕਰਾਂਗੇ, ਓਨਾ ਹੀ ਸਾਨੂੰ ਫਾਇਦਾ ਮਿਲੇਗਾ। ਮਹਾਰਾਜ ਕਹਿੰਦੇ ਹਰ ਹਰ ਨਿਤ ਜਪਿਓ ਜੀਓ, ਲਾਹਾ ਖਟਿਓ ਦਿਹਾੜੀ। ਸੋ ਵੱਧ ਤੋਂ ਵੱਧ ਅਸੀਂ ਸੰਗਤੀ ਰੂਪ ਦੇ ਵਿੱਚ ਮਿਲ ਕੇ, ਜਦੋਂ ਇਕੱਲੇ ਵੀ ਸਮਾਂ ਮਿਲਦਾ ਘਰਾਂ ਦੇ ਵਿੱਚ ਇਕੱਲਿਆਂ ਵੀ ਸਿਮਰਨ ਕਰਕੇ ਵੱਧ ਤੋਂ ਵੱਧ ਧਨ ਇਕੱਠਾ ਕਰੀਏ, ਕਿਉਂਕਿ ਮਹਾਰਾਜ ਕਹਿੰਦੇ ਬਿਨ ਦਮ ਕੇ ਸੌਦਾ ਨਹੀਂ ਹਾਟ, ਬਿਨ ਗੁਰ ਸੇਵੇ ਘਾਟੇ ਘਾਟ। ਕਹਿੰਦੇ ਘਾਟਾ ਪੈਂਦਾ ਜਾਊਗਾ, ਰੋਜ਼ ਦੀ ਰੋਜ਼ ਸਵਾਸ ਜਿਹੜੇ ਆ ਖਰਾਬ ਹੋਈ ਜਾਣਗੇ। ਜੇ ਸਵਾਸ ਸਾਡੇ ਤਮੋ ਗੁਣ ਤੇ ਜ਼ਿਆਦਾ ਚਲੇ ਗਏ, ਪਤਾਲ ਲੋਕ 'ਚ ਭੇਜ ਜਾਣਗੇ। ਰਜੋ ਗੁਣ ਤੇ ਚਲੇ ਗਏ, ਭਾਵ ਕਿ ਜਿਹੜਾ ਸੌਦਾ ਖਰੀਦਾਂਗੇ, ਜੇ ਰਜੋ ਗੁਣ ਤੇ ਚਲੇ ਗਏ ਸਵਾਸ ਜ਼ਿਆਦਾ, ਭੂਮ ਲੋਕ 'ਚ ਕੋਈ ਪੇੜ ਪੌਦਾ ਬਣਾ ਕੇ ਖੜਾ ਕਰ ਦੇਣਗੇ। ਜੇ ਆਕਾਸ਼ ਲੋਕ 'ਚ, ਸਤੋ ਗੁਣ ਤੇ ਚਲੇ ਗਏ, ਆਕਾਸ਼ ਲੋਕ 'ਚ ਭੇਜ ਦੇਣਗੇ। ਫਿਰ ਤਾਂ ਮਹਾਰਾਜ ਨੇ ਇੱਥੋਂ ਤੱਕ ਵੀ ਕਿਹਾ, ਕਹਿੰਦੇ ਜੇ ਬਿਲਕੁਲ ਹੀ ਖੋਟੇ ਰਹਿੰਦੇ ਹੋ ਤੁਸੀਂ, ਤਾਂ ਫਿਰ ਮਹਾਰਾਜ ਕਹਿੰਦੇ ਆ, ਪੌਣ ਬਿੰਬ ਅਗਨੇ ਕੀ ਬਾਣੀ, ਤੀਨ ਨਾਮ ਕੇ ਦਾਸਾ, ਤੇ ਤਸਕਰ ਜੋ ਨਾਮ ਨਾ ਲੇਵੈ, ਵਾਸੈ ਕੋਟ ਪਚਾਸਾ। ਕਹਿੰਦੇ ਫਿਰ ਮੈਂ ਤੇਰਾ ਧਰਤੀ ਦੀ 50ਵੀਂ ਤਹਿ ਦੇ ਅੰਦਰ ਜਨਮ ਕਰਾਂਗਾ। ਦੇਖੋ, ਤੇ ਫਿਰ ਜੇ ਬਿਲਕੁਲ ਖੋਟੇ ਨਿਕਲਦੇ, ਇੱਕ ਜਗ੍ਹਾ ਇਹ ਵੀ ਲਿਖਿਆ, ਕਹਿੰਦੇ ਖੋਟੋ ਪੂਠੋ ਰਾਲੀਐ, ਬਿਨ ਨਾਵੇਂ ਪਤ ਜਾਏ। ਕਹਿੰਦੇ ਵੀ ਜੇ ਬਿਲਕੁਲ ਖੋਟੇ ਨਿਕਲਦੇ, ਫਿਰ ਇਹਨੂੰ ਪੁੱਠਾ ਲਟਕਾ ਕੇ ਰੋਲ ਰੋਲ ਮਾਰਿਆ ਜਾਂਦਾ, ਨਾ ਇਹਨੂੰ ਧਰਤੀ ਝੱਲੇ, ਨਾ ਆਕਾਸ਼ ਝੱਲੇ, ਨਾ ਪਤਾਲ ਝੱਲੇ। ਕਿਉਂਕਿ ਹੁਣ ਸਾਡੇ ਗੁਆਂਢ 'ਚ ਕੋਈ ਮਾੜਾ ਬੰਦਾ ਵਸਦਾ ਹੋਵੇ ਤਾਂ ਉਹਨੂੰ ਕਹਿ ਦੇ ਕੋਈ ਵੀ ਚਾਰ ਕੁ ਦਿਨ ਆਪਣੇ ਘਰ ਰੱਖ ਲਓ, ਅਸੀਂ ਰੱਖਾਂਗੇ? ਅਸੀਂ ਆਖਾਂਗੇ ਇਹ ਤਾਂ ਗੁਆਂਢ ਸਾਡੇ ਰਹਿੰਦਾ ਰਿਹਾ, ਇਹਨੂੰ ਚੰਗੀ ਤਰ੍ਹਾਂ ਜਾਣਦੇ ਅਸੀਂ। ਜਦੋਂ ਭੂਮ ਲੋਕ ਤੇ ਇੱਥੇ ਧਰਤੀ ਦਾ ਬੋਝ ਬਣ ਕੇ ਜ਼ਿੰਦਗੀ ਜੀਂਦਾ, ਤੇ ਫਿਰ ਨਾ ਇਹਨੂੰ ਪਤਾਲ ਝੱਲੇ, ਨਾ ਆਕਾਸ਼ ਝੱਲੇ।
ਤੇ ਉਹ ਕਹਿੰਦੇ, ਦਿਲੋਂ ਮੁਹੱਬਤ ਜਿਨ ਸੇਈ ਸੱਚੀਆਂ, ਜਿਨ ਮਨ ਹੋਰ ਮੁਖ ਹੋਰ ਸੇ ਕਾਢੇ ਕੱਚਿਆਂ, ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਮ ਤੇ ਭੋਏ ਭਾਰ ਥੀਏ। ਕਹਿੰਦੇ ਉਹ ਧਰਤੀ ਦਾ ਬੋਝ ਨੇ ਜਿਨ੍ਹਾਂ ਨੂੰ ਵਿਸਰ ਗਿਆ। ਤੇ ਉਹ ਫਿਰ ਜਦੋਂ ਬੋਝ ਧਰਤੀ ਲਾਹੁੰਦੀ ਆ, ਤੇ ਫਿਰ ਨਾ ਇਹਨੂੰ ਜਿਹੜੀ ਤਰਲੋਕੀ ਦੇ ਵਿੱਚ ਨਾ ਆਕਾਸ਼, ਨਾ ਪਤਾਲ, ਨਾ ਭੂਮ ਚੱਲਦਾ, ਕਿਉਂਕਿ ਹੁਕਮ ਦੇ ਅੰਦਰ ਉਹਨੂੰ ਓਨਾ ਚਿਰ ਝੱਲਣਾ ਪੈਂਦਾ। ਮਾਲਕ ਦੇ ਹੁਕਮ ਦੇ ਅੰਦਰ ਜਿੰਨੀ ਦੇਰ ਤੱਕ ਸਵਾਸ ਆ, ਇਹਨੂੰ ਇੱਕ ਮੌਕਾ ਦਿੱਤਾ ਜਾਂਦਾ। ਜਦੋਂ ਸਵਾਸ ਦਾ ਧਨ ਖਤਮ ਹੋ ਜਾਂਦਾ, ਮਾਰਦੀ ਚੁੱਕ ਕੇ ਇਹਨੂੰ। ਫਿਰ ਕਹਿੰਦੇ ਇਹਨੂੰ ਇਹਦਾ ਗਰਭ ਦੇ ਵਿੱਚ ਕਰੋ। ਕਹਿੰਦੇ ਪਾਪੀ ਕਾ ਘਰ ਅਗਨੇ ਮਾਹੇ ਜਲਤ ਰਹੈ, ਮਿਟਵੇ ਕਬ ਨਾਹਿ, ਮਰੇ ਨਾ, ਮਿਟਵੇ ਕਬ ਨਾਹਿ ਜਲਤ ਰਹੈ। ਕਹਿੰਦੇ ਮਾਰਗ ਛੋੜ ਮਾਰਗ ਪਾਏ, ਹਰ ਕੀ ਭਗਤ ਨਾ ਦੇਖੇ ਜਾਏ। ਕਰਦਾ ਕੀ ਰਿਹਾ ਜਾ ਕੇ? ਮਾਰਗ ਛੋੜ ਮਾਰਗ ਪਾਏ, ਹਰ ਕੀ ਭਗਤ ਨਾ ਦੇਖੇ ਜਾਏ। ਇਹਨੇ ਜਾ ਕੇ ਭਗਤੀ ਦਾ ਮਾਰਗ ਅਪਣਾਇਆ ਹੀ ਨਹੀਂ। ਪੰਥਾ ਪ੍ਰੇਮ ਨਾ ਜਾਣਈ, ਭੂਲੀ ਫਿਰੇ ਗਵਾਰ, ਭੁੱਲਿਆ ਹੀ ਰਿਹਾ। ਇਸ ਕਰਕੇ ਮਹਾਰਾਜ ਤਾਂ ਕਹਿੰਦੇ, ਹਰ ਜਸ ਰੇ ਮਨਾ ਗਾਇ ਲੈ, ਜੋ ਸੰਗੀ ਹੈ ਤੇਰੋ, ਅਵਸਰ ਬੀਤਿਓ ਜਾਤ ਹੈ, ਕਹਿਓ ਮਾਨ ਲੋ ਮੇਰੋ। ਵੇਖੋ ਗੁਰੂ ਸਾਹਿਬ ਸਮਝਾ ਰਹੇ, ਕਹਿੰਦੇ ਮੇਰਾ ਕਿਹਾ ਮੰਨ ਲਓ ਵੀ ਅਵਸਰ ਜਿਹੜਾ ਬੀਤਿਆ ਜਾ ਰਿਹਾ। ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਵ ਘਟੇ ਤਨ ਸੀਜੈ, ਕਾਲ ਅਹੇਰੀ ਫਿਰੇ ਬਦਕ ਜਿਉ, ਕਹੋ ਕੌਣ ਬਿਧ ਕੀਜੈ। ਸੋ ਦਿਨ ਆਵਨ ਲੱਗਾ, ਉਹ ਦਿਨ ਨੇੜੇ ਆ ਰਿਹਾ ਵਾ। ਕਹਿੰਦੇ ਕੋਈ ਵਿਧੀ ਅਪਣਾ ਲਓ, ਨਿਕਲ ਜਾਓ। ਜੇ ਅੱਜ ਇਹ ਸਰੀਰ ਚੋਂ ਕੱਢ ਦਿੱਤਾ ਜਾਵੇ, ਕਿੱਥੇ ਜਾਵਾਂਗੇ? ਇਸ ਕਰਕੇ ਕਹਿੰਦੇ ਮੋਇਆਂ ਜਿਤ ਘਰ ਜਾਈਏ ਤੇ ਜੀਵੰਦਿਆਂ ਮਰ ਮਾਰ। ਕਹਿੰਦੇ ਮਰ ਕੇ ਜਿਹੜੇ ਘਰ ਜਾਣਾ ਵਾ, ਉਹ ਘਰ ਜਿਹੜਾ ਵਾ ਆਉਣਾ ਜਾਣਾ ਬਣਾ ਲਈਏ। ਜੀਵਤ ਮਰੈ ਮਰੈ ਫੁਨ ਜੀਵੇ ਐਸੇ ਸੁੰਨ ਸਮਾਇਆ। ਭਾਵ ਕਿ ਆਪਣਾ ਭਰਮ ਖਤਮ ਕਰ ਲਈਏ। ਜੰਮਣ ਮਰਨ ਕਾ ਭਰਮ ਗਿਆ, ਗੋਬਿੰਦ ਲਿਵ ਲਾਗੀ, ਜੀਵਤ ਸੁੰਨ ਸਮਾਨਿਆ, ਗੁਰ ਸਾਖੀ ਜਾਗੀ। ਕਹਿੰਦੇ ਗੁਰੂ ਦੀ ਸਿੱਖਿਆ ਮੇਰੇ ਅੰਦਰ ਘਰ ਕਰ ਗਈ, ਅਸੀਂ ਜੀਂਦਿਆਂ ਹੀ ਉਹ ਘਰ 'ਚ ਜਾਣਾ ਆਉਣਾ ਬਣਾ ਲਿਆ। ਤੇ ਹੁਣ ਕਹਿੰਦੇ ਜਿਹੜੇ ਮਰਨ ਤੋਂ ਹੁਣ ਜੱਗ ਡਰਦਾ ਵਾ, ਸਾਨੂੰ ਉਹ ਮਰਨ 'ਚ ਆਨੰਦ ਆ ਰਿਹਾ। ਕਹਿੰਦੇ ਜਿਸ ਮਰਨੇ ਤੇ ਜੱਗ ਡਰੈ, ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਏ ਪੂਰਨ ਪਰਮਾਨੰਦ। ਇਸ ਕਰਕੇ ਉਹ ਕਹਿੰਦੇ ਵੀ ਇਹ ਮਰਨਾ ਹੀ ਸਿੱਖਣਾ ਹੈ। ਮਰਨਾ ਕਿੱਦਾਂ ਅਸੀਂ ਸਿੱਖਾਂਗੇ? ਸ਼ਬਦ ਦੁਆਰਾ। ਸ਼ਬਦ ਮਰੈ ਸਦਾ ਆਨੰਦ। ਇਸ ਕਰਕੇ ਵੱਧ ਤੋਂ ਵੱਧ ਸ਼ਬਦ ਦਾ ਅਭਿਆਸ ਕਰਕੇ ਸੁੰਨ ਦੇ ਵਿੱਚ ਬੈਠੀਏ, ਵਿਚਾਰਾਂ ਤੋਂ ਰਹਿਤ ਕਰਕੇ ਮਨ ਨੂੰ ਦਰ ਤੇ ਬੈਠੀਏ, ਤਾਂ ਜੋ ਮਾਲਕ ਸਾਡੇ ਤੇ ਪ੍ਰਤੀਤ ਕਰ ਲੇ। ਆਪਣੀ ਪ੍ਰਤੀਤ ਆਪ ਹੀ ਖੋਵੈ, ਬਹੁਰ ਉਸਕਾ ਵਿਸ਼ਵਾਸ ਨਾ ਹੋਵੇ। ਸੋ ਇੰਨੀਆਂ ਬੇਨਤੀਆਂ ਕਰਦਾ ਖਿਮਾ ਦੇ ਜਾਚਕ ਹਾਂ। ਸੋ ਭੁੱਲ ਚੁੱਕ ਦੀ ਮਾਫੀ ਗੁਰੂ ਤੇ ਸੰਗਤ ਬਖਸ਼ਣ ਯੋਗ ਹੈ। ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਬਖਸ਼ ਦੇਣਾ। ਸੋ ਬਹੁਤ ਬਹੁਤ ਧੰਨਵਾਦ ਆਪ ਰੱਬ ਰੂਪੀ ਸੰਗਤ ਦਾ, ਬਹੁਤ ਬਹੁਤ ਧੰਨਵਾਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬੈਠੀ ਪੂਰਨ ਸਭਾ ਦਾ, ਤੇ ਬਹੁਤ ਬਹੁਤ ਧੰਨਵਾਦ ਅਕਾਲ ਪੁਰਖ ਪਰਿਪੂਰਨ ਪਰਮਾਤਮਾ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ, ਜਿਹੜੇ ਆਪ ਹੀ ਕਿਰਪਾ ਕਰਦੇ ਨੇ, ਆਪੇ ਸੰਗਤ ਸੱਦ ਬਹਾਲੇ, ਆਪੇ ਵਿਦਾ ਕਰਾਵੇ, ਜਿਸ ਨੂੰ ਕਿਰਪਾਲ ਹੋਵੇ ਹਰ ਆਪੇ, ਤਿਸ ਨੂੰ ਹੁਕਮ ਮਨਾਵੇ। ਸੋ ਆਓ ਕਰੋ ਕਿਰਪਾ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।